ਬੀਤੀ ਰਾਤ ਜੋ ਵਾਰਦਾਤ ਹੋਈ ਏ, ਕਾਰ ਤੇ ਆਏ ਨੇ ਕੁਝ ਲੜਕੇ, ਤੁਹਾਡੇ ਪਹਿਲਾਂ ਡੀਵੀਡੀ ਤੋੜਿਆ, ਚੋਰੀ ਕੀਤੀ ਗਈ, ਕੀ ਕਹਿਣਾ ਚਾਹੋ?
ਇਹ ਰਾਤ ਨੂੰ ਮੈਨੂੰ ਫੋਨ ਆਇਆ ਚੌਂਕੀਦਾਰ ਦਾ ਪੂਰੇ ਤਿੰਨ ਵੱਜ ਕੇ ਦੋ ਮਿੰਟ ਤੇ ਕਿ ਤੁਹਾਡਾ ਸ਼ਟਰ ਤੇ ਟੁੱਟਾ ਪਿਆ, ਜਲਦੀ ਆ ਜਾਓ। ਉਹਨੇ ਮੇਰੇ ਬੋਰਡ ਤੇ ਦੁਕਾਨ ਦੇ ਬਾਹਰ ਨੰਬਰ ਲਿਖਿਆ, ਲਿਖ ਕੇ ਮੈਂ ਮੌਕੇ ਤੇ ਆ ਗਿਆ ਸੀ। ਉਹ ਤੋਂ ਪੰਜ ਮਿੰਟ ਬਾਅਦ ਮੈਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵੀ ਆ ਗਈ ਸੀ ਮੇਰੇ ਕੋਲ। ਤੇ ਇਹ ਦੇਖਣ ਦੇ ਬਾਅਦ ਆ ਕੇ ਮੈਂ ਕੈਮਰਾ ਦੇਖਿਆ, ਆਪਦਾ ਚੈੱਕ ਕੀਤਾ ਕਿ ਦੋ ਸ਼ਟਰ ਮੇਰੇ ਤੋੜ ਕੇ, ਤਾਲਾ ਨੂੰ ਤੋੜੇ, ਦੋ ਸਾਈਡਾਂ ਖੋਲ ਕੇ ਅੰਦਰ ਆ ਕੇ ਮੇਰਾ ਕੈਮਰਾ ਤੋੜ ਦਿੱਤਾ। ਉਹ ਆ ਕੇ ਉਧਰੋਂ ਪਰਲੇ ਪਾਸੇ ਆ ਕੇ ਮੇਰੇ ਗੱਲੇ ਦੇ ਪੈਸੇ ਕੱਢ ਕੇ ਲੈ ਗਿਆ। ਮੈਂ ਸਿਲੰਡਰ ਦੇ ਪੈਸੇ ਰੱਖੇ ਸੀ ਨੌ ਸੌ ਵੀਹ ਰੁਪਏ, ਪਲੱਸ ਮੇਰੇ ਕੋਲ ਕੈਸ਼ ਪਏ ਸੀ। ਅੰਦਾਜ਼ੇ ਮੈਂ ਕਰੀਬ ਲਾ ਕੇ ਤਿੰਨ ਚਾਰ ਹਜ਼ਾਰ ਰੁਪਏ ਪੈਸੇ ਪਏ ਸੀ ਮੇਰੇ। ਉਹ ਲੈ ਕੇ ਫੌਰਨ ਭੱਜ ਗਏ। ਚਾਰ ਮਿੰਟ ਦੇ ਅੰਦਰ ਅੰਦਰ ਮੇਰੀ ਦੁਕਾਨ ਤੇ ਹੋ ਕੇ ਫਾਇਰ ਹੋ ਕੇ ਕਮ ਸੇ ਕਮ ਅੱਠ ਮੁੰਡੇ ਸੀ ਇੱਕ ਕਾਰ 'ਚ।
ਇਹ ਵਾਰਦਾਤ ਇਹ ਵਾਰਦਾਤ ਤੁਹਾਡੀ ਦੁਕਾਨ ਤੇ ਕੀਤੀ ਹੈ? ਦੱਸਿਆ ਜਾ ਰਿਹਾ ਵੀ ਥੋੜੀ ਕੁ ਦੂਰੀ ਤੇ ਵੀ ਏਸੀ।
ਨਹੀਂ, ਮੈਨੂੰ ਕੁਝ ਪਤਾ ਲੱਗਾ, ਪਹਿਲਾਂ ਮੇਰੀ ਦੁਕਾਨ ਤੇ ਆਇਆ, ਫਿਰ ਉੱਥੇ ਦੂਜੀ ਦੁਕਾਨ ਤੇ ਚਲੇ ਗਏ। ਉੱਥੋਂ ਮੈਨੂੰ ਪਤਾ ਲੱਗਾ, ਮੈਂ ਆਪਦੀ ਦੁਕਾਨ ਪਹਿਲਾਂ ਕੀਤਾ ਰਿਹਾ, ਦੂਜੀ ਦੁਕਾਨ ਤੇ ਵੀ ਆਇਆ ਚੋਰੀ।
ਤੁਹਾਡੇ ਕੋਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੈਨੂੰ ਮੇਰੇ ਘੱਟੋ ਘੱਟ ਚਾਰ ਪੰਜ ਮਿੰਟ ਦੇ ਅੰਦਰ ਚੋਰੀ ਆ ਮੇਰੀ ਦੁਕਾਨ।
ਇਹ ਕਿੱਥੇ ਦੁਕਾਨ ਹੈ, ਕੀ ਨਾਂ ਦੁਕਾਨ ਦਾ ਜੀ?
ਹੈਂ?
ਕਿੱਥੇ ਦੁਕਾਨ ਹੈ, ਕੀ ਦੁਕਾਨ ਦਾ ਨਾਂ ਹੈ?
ਮੇ- ਮੇਰੀ ਦੁਕਾਨ ਮੇਰੇ ਦੁਕਾਨ ਜੀਰਾ ਗੇਟ ਤੇ ਆ, ਨਾਵਲਟੀ ਬੰਗਾਲੀ ਸਵੀਟ ਆ, ਰੈਸਟੋਰੈਂਟ ਆ, ਉਹਦੇ ਵਿੱਚ ਹੋਇਆ ਚੋਰੀ ਅੰਦਰ ਵੜ ਕੇ।
ਜੋ ਤੁਹਾਡੀ ਦੁਕਾਨ ਤੇ ਚੋਰੀ ਦੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਸਾਨੂੰ ਫੋਨ ਆਇਆ ਸਵਾ ਕੁ ਤਿੰਨ ਵਜੇ ਦਾ ਫੋਨ ਸੀਗਾ। ਉਹ ਤੋਂ ਪਹਿਲਾਂ ਪੰਦਰਾਂ ਕੁ ਮਿੰਟ ਦੀ ਵਾਰਦਾਤ ਹੈ ਸਾਰੀ। ਅਸੀਂ ਨਾਲ ਦੇ ਕੈਮਰਿਆਂ ਤੇ ਦੇਖੀ ਆ। ਇਹ ਅਹ, ਦੋ ਪੰਜਾਹ ਤੇ ਆਏ ਨੇ ਇੱਥੇ, ਪੰਦਰਾਂ ਵੀਹ ਮਿੰਟ ਲ- ਲੱਗੇ ਰਹੇ ਸਾਡੇ ਸ਼ਟਰ ਨਾਲ, ਸ਼ਟਰ ਨੂੰ ਨੁਕਸਾਨ ਪਹੁੰਚਾਇਆ ਪਹਿਲਾਂ। ਤੇ ਆਵਾਜਾਈ ਵੀ ਨਾਲ ਚੱਲਦੀ ਰਹੀ ਕਿਉਂਕਿ ਇਹ ਮੰਡੀ ਰੋਡ ਆ, ਸਵੇਰੇ ਇੱਕ ਦੋ ਵਜੇ ਚੱਲ ਪੈਂਦਾ ਇੱਥੇ ਕੰਮ ਸਾਰਾ, ਵਹੀਕਲ ਵੂਕਲ ਸਾਰੇ ਲੰਘਦੇ ਰਹੇ ਆ। ਤੇ ਪਰ ਉਹ ਬੇਖੌਫ ਸੀਗੇ, ਅ, ਸੱਬਲਾਂ ਇਹਨਾਂ ਕੋਲ ਤਿੰਨ ਚਾਰ ਸੱਬਲਾਂ ਸੀਗੀਆਂ, ਲੱਗੇ ਰਹੇ ਨੇ। ਸਾਡੇ ਕੈਮਰਾ ਹੈ ਉਹ ਥੋੜ੍ਹਾ ਜਿਹਾ ਬਲਰ, ਉਹਦੇ 'ਚ ਆ ਨਹੀਂ ਰਹੀ ਚੰਗੀ ਤਰ੍ਹਾਂ ਫੋਟੋ, ਪਰ ਉਹ ਅ, ਗੱਡੀ ਸ- ਪਤਾ ਹੀ ਬਲੈਕ ਗੱਡੀ ਆ, ਪਿੱਛੋਂ ਪਹਿਲਾਂ ਨਾਵਲਟੀ ਹੈਗੀ ਆ, ਉਹ ਅ, ਕਰਕੇ ਆਏ ਨੇ ਉੱਥੋਂ ਵਾਰਦਾਤ। ਤੇ ਇੱਥੇ ਪੰਦਰਾਂ ਵੀਹ ਮਿੰਟ ਪਹਿਲਾਂ ਸਾਡੇ ਸ਼ਟਰ ਨਾਲ ਲੱਗੇ ਰਹੇ ਨੇ, ਫਿਰ ਅ- ਅੰਦਰੋਂ ਆ।
ਕੁੱਲ ਕਿੰਨੇ ਜਾਣੇ ਸੀਗੇ?
ਵੀਡੀਓ 'ਚ ਤਾਂ ਜੀ ਚਾਰ ਜਣੇ ਆ ਰਹੇ ਆ।
ਠੀਕ ਹੈ। ਇਹ ਪਹਿਲਾਂ ਕੁਝ ਇੱਕ ਪੰਤਾਲੀ ਦੇ ਨਾਵਲਟੀ ਦੇ ਕਰਕੇ ਆਏ ਨੇ, ਇੱਕ ਪੰਜਾਹ ਦੇ ਤੁਹਾਡੇ ਕੀਤੀ ਹੈ ਜੀ?
ਇੱਕ ਆ ਇੱਕ ਪੰਜਾਹ ਤੇ ਸਾਡੇ ਪੰਦਰਾਂ ਮਿੰਟ ਪੰਦਰਾਂ ਮਿੰਟ ਲੱਗੇ ਰਹੇ ਜੀ ਸ਼ਟਰ।
ਸ਼ਟਰ ਨਾਲ ਜੀ। ਕੋਈ ਮਾਲੀ ਜਾਨੀ ਨੁਕਸਾਨ?
ਨਹੀਂ, ਬਾਕੀ ਨਹੀਂ, ਬਾਕੀ ਜੋ ਦੁਕਾਨ ਤੇ ਹੀ ਹੈ ਜੋ।
ਦੁਕਾਨ ਤੇ ਕੀ ਕੈਸ਼ ਕੁਸ਼ ਦਾ ਕੀ?
ਕੈਸ਼ ਪਿਆ ਹੋਇਆ ਸੀਗਾ ਇਹਦੇ 'ਚ, ਜਿਹੜਾ ਆਪਾਂ ਪਰਚੀਆਂ ਛੱਡ ਕੇ ਜਾਈਆਂ ਤੇ ਦੋ ਤਿੰਨ ਹਜ਼ਾਰ ਰੁਪਈਆ ਤੇ ਉਹ ਸੀਗਾ।
ਅੱਛਾ ਜੀ।
ਬਾਕੀ ਸ਼ਟਰ ਦਾ ਜੋ ਨੁਕਸਾਨ ਆ।
ਉਹ ਕੀਤਾ ਜੀ।
ਹਾਂ,
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ?
ਸੇਫਟੀ ਕੋਈ ਨਾਲ ਚੀਜ਼ ਨਹੀਂ ਹੈਗੀ।
ਅੱਛਾ ਜੀ, ਜੇ ਪੀਸੀਆਰ ਵਾਲਾ ਕੋਈ ਨਹੀਂ ਇੱਥੇ ਅ,
ਹਾਂ, ਪੀਸੀਆਰ ਵਾਲੇ ਤਾਂ ਚਲੋ ਸਗੋਂ ਆਏ ਨੇ, ਸਗੋਂ ਉਹਨਾਂ ਨੇ ਤਾਂ ਚਲੋ ਆਏ ਨੇ ਤੇ ਉਹਦੇ ਉਹਨਾਂ ਕਰਕੇ ਭੱਜੇ, ਫਿਰ ਉਹਨਾਂ ਨੇ ਸਾਨੂੰ ਕਾਲ ਲਾਈ ਆ, ਅਸੀਂ ਉਸੇ ਵੇਲੇ ਆਏ ਹਾਂ, ਸਾਡਾ ਨਾਲ ਹੀ ਘਰ ਅੰਦਰ ਪਰ ਬਾਕੀ ਕੋਈ ਸੇਫਟੀ ਵਾਲੀ ਗੱਲ ਨਹੀਂ, ਕਿਉਂਕਿ ਇਹ ਤਾਂ ਰੋਡ ਚੱਲਦਾ ਰਹਿੰਦਾ ਹੈ। ਜਦੋਂ ਅਸੀਂ ਆਏ ਹਾਂ ਜੇ ਆਹੀ ਆ ਕੇ ਐਕਟਿਵਾ ਖਿਲਾਰੀ ਹੈ ਸਾਡੇ ਕੋਲੋਂ ਸਾਹਮਣੇ ਵਹੀਕਲ।